ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਚਲੇ ਆ ਬਾਈ ਆਪਾਂ ਮੁੱਲਾਂਪੁਰ ਦਾਖਾਂ, ਪੋਟੈਟੋ ਗਰੋਵਰਸ ਗਰੁੱਪ ਹੈ
ਪੋਟੈਟੋ ਗਰੋਵਰ
ਮੇਲੇ ਮਾ ਬਾਈ।
ਚਾਰ ਹਜ਼ਾਰ।
ਇੱਕ ਕਿਲੋਮੀਟਰ ਖੰਨਾ ਕ੍ਰਾਸ ਕਰ ਲਿਆ।
ਅੱਜ ਗੱਲ ਬਣੇ ਮਾਵੀ ਸਾਹਿਬ, ਖੱਟਰਾ ਸਾਹਿਬ, ਇੱਧਰ ਬੈਠੇ ਧਨੋਆ ਸਾਹਿਬ, ਉਹ ਧਾਲੀਵਾਲ ਬੈਠਾ, ਉਹ ਜੱਸ ਬਾਜਵਾ ਹੈ। ਉਹ ਠੀਕ ਹੈ ਬਾਈ ਸਾਰੇ
ਹਾਂਜੀ ਹਾਂਜੀ।
ਬੰਦੇ ਬਾਈ ਅੱਜ ਗੈਰ ਹਾਜ਼ਰ ਹੈ ਆਪਣੇ, ਉਹ ਥੋੜੇ ਕੰਮਾਂ ਮਾ ਬਿਜੀ ਹੈ। ਪਹੁੰਚ ਗਏ ਖੰਨੇ ਆਪਾਂ, ਘੰਟੇ ਕਾ ਰਸਤਾ ਹੈ, ਹੌਲੀ ਚਲੋ ਬਾਈ। ਬਾਈ ਦੇਖ ਰਿਹਾ ਬਹੁਤ ਗੌਰ ਗੱਲ ਗੱਡੀ ਵਾਲਾ। ਬਣੇ ਰਹੋ ਜੀ ਵੀਡੀਓ ਗੱਲ ਅੱਜ ਆਪਣੀ ਗੱਲ ਦਿਖਾਵੇਂ ਸਾਨੂੰ ਬੜੇ ਬੜੇ ਟਰੈਕਟਰ, ਬਾਹਰਲੇ ਦੇਸਾਂ ਦੀ ਮਸ਼ੀਨਾਂ ਆਈ ਵੀਆਂ।
ਉਹਦਾ
ਪਹੁੰਚ ਗਏ ਬਾਈ ਮੇਲੇ 'ਚ ਆਪਾਂ, ਰਸ਼ ਪੂਰਾ ਐਨ।
ਪਾਰਕਿੰਗ ਦਾ ਕੋਈ ਪਤਾ ਨਹੀਂ।
ਪਾਰਕਿੰਗ ਦਾ ਪ੍ਰਬੰਧ ਹੋਣਾ ਜਿਹੜਾ ਛੋਟੀ ਮੋਟੀ ਹੋਣੀ ਭਰ ਗਈ ਉਹ। ਬਾਹਰ ਗੱਡੀਆਂ ਗੁੱਡੀਆਂ, ਉਹ ਕਰਤਾਰ ਕੰਪੈਨ ਕੇ ਪਾਸ ਖੜਾ ਮੈਂ ਲੈ ਜੀ ਆਪਾਂ।
ਉਹ ਬਾਈ ਸਾਬਣ ਵੀ ਕਿਵੇਂ ਦਾ ਨਾਲ ਮੈਂ ਵੀ ਸਾਬਣ ਪਾਇਆ ਹੋਇਆ।
ਉਹ ਪਈ ਨੂੰ ਲਾ ਲਿਓ ਫਿਰ ਤਾਂ ਉਹ ਪਰਾਂ ਗੱਡੀਆਂ।
ਖਰਚਾ
ਲਪਾਨ।
ਗੱਡੀ ਲੱਗੀ ਅੱਗੇ ਕਿਤੇ ਸਾਈਡ ਮਾ।
ਤਕੜਾ ਪੈਲਸ ਹੈ।
ਉਹ ਕਰਤਾਰ ਮਸ਼ੀਨ ਤਾਂ ਬਾਹਰੇ ਖੜੀ ਅੰਦਰ ਖੜਨੇ ਨੂੰ ਜਗ੍ਹਾ ਨਹੀਂ ਮਿਲਦੀ ਇਹਨੂੰ।
ਉਹ ਖੜਾ ਹੀ ਵੀ ਬਾਹਰ।
ਨਾਲ ਵੀ ਟਰੈਕਟਰ ਜਿਹਾ ਵੀ ਖੜਾ ਕਿ ਨਾਲ
ਟਰਾਲੀ ਖੜੀ ਹੈ ਕਿਹੜੀ ਇਹ?
ਕਹਾ ਲਿਆ ਓਏ ਆਲੂ ਦਾ ਮੀਂਦਰਾ ਪਲਾਂਟਰ ਮਾਸਟਰ।
ਨਾ ਨਾ, ਕੇ ਡਬਲਯੂ ਕਿਹੜਾ ਹੈ?
ਆਲੂ ਆ ਬਾਈ ਇਹ।
ਉੱਧਰ ਖੜੀ ਹੈ ਕਰਤਾਰ ਕੰਪੈਨ ਉਹ ਬਾਹਰ।
ਭਾਈ ਹੁਣ ਤਾਂ ਸਾਰੀ ਟਰਾਲੀਆਂ ਹੀ ਬਣਾਉਣ ਲੱਗ ਗਏ।
ਕੀ ਗੱਲ ਬਾਈ ਕੇ ਡਬਲਯੂ
ਰੈਲ ਰੈਲ farm ਇੱਧਰ ਦੀ ਹੋਊਗੀ ਭਾਦਸੋਂ ਦੇ ਏਰੀਏ ਚ ਰੈਲ ਗੋਤ।
K S agro,
ਕ੍ਰੌਪ ਮਾਸਟਰ ਕਿਹੜੀ ਹੈ? ਤਿਰਾਨਵੇਂ ਸੌ ਕੇ ਐਸ ਹੈ।
K S agro Malerkotla.
ਨਾ
ਉਹਦੇ ਆਦਮੀ ਦੇ ਮੂੰਹ
ਇੱਥੇ ਇਹਨੂੰ ਲਾ ਦੇਣਾ ਥਾਰ।
ਲੈ ਵੀ ਗੱਡੀ ਲਾਤੀ ਸਾਈਡ, ਪਹੁੰਚ ਗਏ ਮੇਨ ਗੇਟ। ਪਹਿਲੀ ਸਟਾਲ ਕੇ ਐਸ ਸਰਿੰਦਰਾ ਜੀ।
ਠੀਕ ਹੈ ਜੀ, ਵਧੀਆ।
ਬਰਮੇ ਜੇ ਸਾਰੇ ਹੀ ਲੱਗੇ ਸਪਰੇਟਰਾਂ ਲਾਣਾ ਨਾ। ਸਪਰੇਅਰ ਬੂਮ ਰਾਜੜ।
ਵਧੀਆ ਫਿਰ ਗੱਲ ਨਾ ਨਹੀਂ ਹੈਗਾ।
ਥਾਲੇ ਲਾ
ਕਰਕੇ ਸਟੀਲ ਦਾ ਥਾਲੇ ਲਾਤਾ ਹੈ।
ਇਹਨਾਂ ਨੇ ਕਰ ਲੈਣਾ ਖੋਲ ਕੇ ਆਟਾ ਆਟਾ ਗੁੰਨਣਾ ਕਿਤੇ ਬਾਹਰ।
ਮੁੱਲਾਂਪੁਰ ਦਾਖਾਂ।
ਇਹ ਅਲੱਗ ਤੋਂ।
ਪ੍ਰੀਤ ਕੰਪੈਨ ਵਾਲੇ।
ਕੱਟੇ ਨਹੀਂ ਜਾਂਦੇ ਮੰਗ ਕੇ ਬਾਈ।
ਪ੍ਰੀਤ ਬਾਈ, A C cabin, four wheel drive ਹੈ ਬਾਈ। ਦੋ ਮਸ਼ੀਨਾਂ ਆਈ ਵੀਆਂ, ਟਰੈਕਟਰ ਆਏ ਹੋਏ ਆ ਪ੍ਰੀਤ ਕੇ। ਜਿਹੜੇ ਬਾਈ ਹਿੱਸਾ ਆਏਗਾ, ਇਹ ਅਲੱਗ ਤੇ ਬਾਈ ਇਹਨੇ ਆਪਣਾ ਬਣਾਇਆ ਹੋਇਆ ਹੈ ਫੋਰ ਵੀਲ ਡਰਾਈਵ ਵਾਲਾ, ਕਿਸੇ ਮਸ਼ੀਨ 'ਮਾ ਨਹੀਂ ਆ ਰਿਹਾ ਇਹ। ਇਹ ਆਲੂ ਪੱਟਣ ਵਾਲਾ ਜੁਗਾੜ ਹੈ। ਸਪੈਸ਼ਲ ਐਡੀਸ਼ਨ ਪ੍ਰੀਤ ਪੈਂਹਠ ਉਣੰਜਾ। ਲੈ ਬਾਈ, ਕਰੋ ਚੈੱਕ ਡੀਜ਼ਲ ਟੰਕੀਆਂ।
ਇੰਸਟਾਗ੍ਰਾਮ ਤੇ ਪੇਜ ਹੈਗੀ, ਉਹ ਤੇ ਦੇਖ ਲਓ, ਜਿਵੇਂ ਤੁਸੀਂ ਟਰਾਲੀਆਂ ਕਹਿੰਦੇ ਹੋ, K M W।
ਇਹ ਪੰਜਾਹ ਐਚ ਪੀ ਹੈ,
ਕਿੰਨੇ ਐਚ ਪੀ?
नमस्ते चौक है ना, उससे आगे है।
ਤਰੇਹਠ ਐਚ ਪੀ ਹੈ, ਕਾਪੀ ਤੇ ਪੰਜਾਹ ਹੈ, ਇਹ ਪਚੱਤਰ ਹੈ।
ਅੱਛਾ ਜੀ।
ਇਹ ਸੀ ਆਰ ਡੀ ਆਈ ਹੈ।
ਹੂੰ ਕੀ ਪ੍ਰਾਈਸ ਹੈ ਵੀਰੇ ਇਹਨਾਂ ਦੀ?
ਪ੍ਰਾਈਸ ਨਹੀਂ ਪਤਾ ਜੀ।
ਮੈਂ ਕਿਹਾ ਰੰਗ ਵੀ ਕਰਦਾ ਬਾਫ ਜਿਹਾ, ਉਸ ਤਰ੍ਹਾਂ ਹੀ ਹੈ ਨਹੀਂ ਸਫਾਈ।
ਬਹੁਤ ਵਧੀਆ ਬਾਹਰ ਕੀ ਤਕਨੀਕ ਹੈ। ਬੱਲਾ ਇੰਦਰਪਾਲ ਸਪਰੇਅ ਪੰਪ ਆ ਗਏ ਬਾਈ। ਇਹ ਧੋਣ ਵਾਲੇ ਪੰਪ, ਜਨਰੇਟਰ। ਜੱਟ ਦੀ ਪਸੰਦ, ਜੱਟ ਕੀ ਪਸੰਦ ਜ਼ਰੂਰ ਲਿਖਾਂ ਇਹ ਸਟਿੱਕਰਾਂ ਪਰ ਹਨਾ। ਤਾਂ ਹੀ ਜੱਟ ਕਹਿੰਦਾ ਵੀ ਮੇਰੀ ਪਸੰਦ ਹੈ ਬਾਈ। ਸਪਰੇਅ ਪੰਪ ਆ ਗਿਆ ਬਾਈ ਚਾਰਲੀ ਕੰਪਨੀ ਦਾ ਬ੍ਰਾਂਡ। ਇਹ ਟਾਇਰਾਂ ਵਾਲਾ ਆ ਗਿਆ, ਇਹ ਬੂਮ ਵਾਲਾ ਲਿਫਟ ਵਾਲਾ ਆ ਗਿਆ।
ਛੇ ਸੌ ਲੀਟਰ ਦੀ ਟੰਕੀ ਹੈ ਇਹਦੀ ਹੈ। ਇਹ ਗੇਜ ਲੱਗੀ ਵੀ ਹੈ, ਕਿੰਨਾ ਪਾਣੀ ਰਹਿ ਗਿਆ ਦੱਸਣ ਨੂੰ ਹੈ। ਬਾਈ ਇੱਕ ਲੱਖ ਸੱਤਰ ਹਜ਼ਾਰ ਦਾ ਹੈ ਜੇ ਬੂਮ ਨਹੀਂ ਲੈਣੀ ਹੈ। ਉਹਤੇ ਬਾਅਦ ਫਿਰ ਇਹ ਹੈਗਾ ਆਪਣਾ ਇੱਕ ਲੱਖ ਅਠਾਰਾਂ ਹਜ਼ਾਰ ਦਾ, ਪੰਜਾਹ ਬਵੰਜਾ ਹਜ਼ਾਰ ਦੀ ਕੱਲੀ ਇਹ ਬੂਮ। ਲੈ ਵੀ ਸੱਜਣੋ, ਆਪਣੀ ਕੰਬਾਈਨ ਘਰੇ ਖੜੀ ਹੈ, ਬਾਹਰ ਖੜੀ ਹੈ, ਜਿੱਥੇ ਮਰਜ਼ੀ ਕੰਬਾਈਨ ਨੂੰ ਫੋਰ ਵੀਲ ਕਰਾਓ, ਐਸ ਐਮ ਐਸ ਲਵਾਓ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਵੀਰ ਜੀ।
ਉਹ ਵਧੀਆ ਜੀ,
ਬਹੁਤ ਵਧੀਆ।
ਪਹੁੰਚੇ ਆ ਮੇਲੇ ਦੇ ਅੱਜ ਹੈ ਜੀ।
ਹਾਂਜੀ ਹਾਂ, ਬਿਲਕੁਲ ਬਿਲਕੁਲ ਜੀ।
ਇਹ ਕਿਹੜਾ ਕਿਹੜਾ ਫੋਰ ਵੀਲ ਕਰਦੇ ਆ ਜੀ ਆਪਾਂ, ਕਿਹੜੀ ਕਿਹੜੀ ਮਸ਼ੀਨ ਕਰਦੇ ਆ?
ਪਹਿਲੀ ਗੱਲ ਤਾਂ ਜੀ ਆਪਣੀ ਸਾਰਿਆਂ ਨਾਲੋਂ ਬੜੀ ਸਪੈਸ਼ਲਿਸਟ ਹੈ ਜੀ, ਉਹ ਹੈਗੀ ਆ ਹੌਲੈਂਡ।
ਠੀਕ ਹੈ ਜੀ।
ਆਪਾਂ ਇੱਕ ਪਹਿਲੀ ਕੰਪਨੀ ਜਿਹੜੀ ਨੇ ਹੌਲੈਂਡ ਨੂੰ ਲਾਇਆ,
ਜਿਹੜੀ ਹੌਲੈਂਡ ਕੰਬਾਈਨ ਤੁਸੀਂ ਫੋਰ ਵੀਲ ਕਰੀ ਹੈ, ਤੁਸੀਂ ਕਰੀ ਹੈ ਜੀ।
ਜਿਹੜੀ ਹੌਲੈਂਡ
ਠੀਕ ਹੈ ਜੀ,
ਤੇ ਉਹਦੇ ਅੱਜ ਆਪਾਂ ਨੂੰ ਫੀਡਬੈਕ ਲੈਣ ਲਈ ਉਰੇ ਆਪਾਂ ਨੂੰ ਕੰਪਨੀ ਵੀ ਆ ਰਹੀ ਹੈ ਤੇ ਬੰਦੇ ਵੀ ਆ ਰਹੇ ਨੇ, ਜਿਹੜੇ ਬੰਦੇ ਨੇ ਉਹ ਪਿਛਲੇ ਸੀਜ਼ਨ ਚਲਾਏ।
ਠੀਕ ਹੈ ਜੀ, ਓਕੇ।
ਉਸ ਤੋਂ ਬਾਅਦ ਜਿੰਨੀਆਂ ਅਦਰ ਮਸ਼ੀਨਾਂ ਨੇ ਲਾਭਾ ਕਿਤੇ ਵੀ ਬਣਦੀਆਂ ਨੇ, ਉਹਨਾਂ ਸਾਰੇ ਦੇ ਉੱਤੇ ਆਪਾਂ ਲਾਉਂਦੇ ਆ ਜੀ, ਕੋਈ ਦਿੱਕਤ ਨਹੀਂ। ਇੱਕ ਆਪਾਂ ਟਾਟਾ ਦਾ ਯੂਜ਼ ਕਰ ਰਹੇ ਹਾਂ,
ਇਹ ਟਾਟਾ ਵਾਲਾ ਜੀ।
ਇਹ ਟਾਟਾ ਦਾ ਆਹ ਹੈਗਾ ਜੀ ਸਟਾਲੀਅਨ ਦਾ, ਲੇਲੈਂਡ ਕਹਿੰਦੇ ਜਿਹਨੂੰ, ਸਟਾਲੀਅਨ ਕਹਿੰਦੇ ਨੇ।
ਠੀਕ ਹੈ ਜੀ,
ਇਹ ਆਪਾਂ ਦੋਨੇ ਤਰ੍ਹਾਂ ਦੇ ਲਾ ਰਹੇ ਹਾਂ। ਕੋਈ ਕਿਤੇ ਮਰਜ਼ੀ ਬੈਠਿਆ ਹੋਵੇ, ਮਤਲਬ ਕਿ ਹਰਿਆਣਾ, ਪੰਜਾਬ, ਰਾਜਸਥਾਨ, ਤਿੰਨ ਸਟੇਟਾਂ 'ਚ ਮੇਰਾ ਨੈਟਵਰਕ ਹੈ।
ਠੀਕ ਹੈ ਜੀ,
ਹਿਮਾਚਲ ਵਿੱਚ ਹੈਗਾ ਥੋੜਾ ਜਿਹਾ, ਜਿਵੇਂ ਮੰਨ ਲਓ ਉਨੇ ਸਾਰੀਆਂ ਜਿਹੜੀ ਮਸ਼ੀਨਾਂ ਨੇ ਜੀ, ਤੇ ਜੰਮੂ, ਇੰਨੀਆਂ ਸਟੇਟਾਂ ਦੇ ਵਿੱਚ ਆਪਣੀ ਸਪਲਾਈ ਹੈ ਜੀ।
ਠੀਕ ਹੈ ਜੀ, ਓਕੇ।
ਤੁਸੀਂ ਜਿੱਥੇ ਵੀ ਆਰਡਰ ਦਿੰਦੇ ਹੋ, ਵਾਰਤਾਲਾਪ ਹੋ ਜੂਗੀ। ਉਸ ਤੋਂ ਬਾਅਦ ਮੇਰਾ ਵੀਰ ਜਿਹਨੇ ਵੀ ਜਿਵੇਂ ਰਿਕੁਆਇਰਮੈਂਟ ਵਾਸਤੇ ਆ। ਹਾਂਜੀ, ਤੇ ਉਸ ਤੋਂ ਬਾਅਦ ਜੀ ਤੁਸੀਂ ਅਹ ਤੁਸੀਂ ਮਤਲਬ ਬੁਕਿੰਗ ਕਰਨੀ ਹੈ। ਉਸ ਤੋਂ ਬਾਅਦ ਜਿਹੜਾ ਦਿੱਤਾ ਸਮਾਂ ਹੈ, ਉਹਦੇ ਰਿਕਾਰਡਿੰਗ ਆਪਾਂ ਉੱਥੇ ਪਹੁੰਚ ਜਾਂਗੇ ਵੀਰ ਜੀ, ਤੁਹਾਡੇ ਘਰੇ ਜਾ ਕੇ ਟੋਟਲ ਫਿਟਿੰਗ ਕਰਨ ਤੋਂ ਬਾਅਦ ਹੀ, ਟ੍ਰਾਇਲ ਤੋਂ ਬਾਅਦ ਆਪਾਂ ਨੇ ਬਾਕੀ ਕੰਮ ਕਰਨਾ।
ਬਾਕੀ ਬਾਈ ਐਸ ਐਮ ਐਸ ਲਗਵਾਉਣਾ ਹੋਵੇ, ਐਸ ਐਮ ਐਸਾਂ ਦਾ ਵੀ ਬਾਈਆਂ ਦਾ ਕੰਮ ਹੈ। ਮਸ਼ੀਨ ਜਿੱਥੇ ਮਰਜ਼ੀ ਖੜੀ ਹੋਵੇ, ਬਸ ਤੁਸੀਂ ਆਰਡਰ ਕਰਨਾ ਬਸ।
ਐਸ ਐਸ ਐਮ ਐਸ ਦੇ ਵਿੱਚ ਸਾਡੇ ਦੋ ਮਾਡਲ ਨੇ ਜੀ, ਇੱਕ ਪਚੱਤਰ ਤੋਂ ਅੱਸੀ ਹਜ਼ਾਰ ਦਾ ਮਾਡਲ, ਇੱਕ ਇਹ ਜੀ ਨੱਬੇ ਤੋਂ ਲੱਖ ਰੁਪਏ ਦਾ ਮਾਡਲ।
ਠੀਕ ਹੈ ਜੀ, ਠੀਕ ਹੈ ਜੀ।
ਉਹ ਦੂਰੀ ਦੇ ਨਾਲ ਤੈਅ ਹੁੰਦਾ ਜੀ ਵੀ ਜਿਵੇਂ ਕਿਸੇ ਦੀ ਦੂਰਾਈ ਲੰਬਾਈ ਕਿੰਨੀ ਹੈ, ਕਿੰਨੀ ਦੂਰ ਖੜੀ ਹੈ ਜੀ।
ਮਸ਼ੀਨ ਕਿੰਨੀ ਦੂਰ ਖੜੀ ਹੈ ਆਪਣੀ?
ਟੋਟਲ ਕੰਪਲੀਟ ਸਾਡੀ ਇਹ ਆ, ਇਹ ਚ ਕੰਪਲੀਟ ਕਰਕੇ ਚਲਾ ਕੇ ਤੁਹਾਨੂੰ ਦੇਣੀ। ਸਾਰਿਆਂ ਨਾਲੋਂ ਵਧੀਆ ਗੱਲ ਇਹ ਆ ਜੀ, ਸਾਨੂੰ ਇੱਕ ਸੀਲ ਦੀ ਗਾਰੰਟੀ ਅਸੀਂ ਫੋਰ ਬਾਈ ਫੋਰ ਦੀ ਦਿੰਦੇ ਹਾਂ, ਇੱਕ ਸੀਲ ਦੀ ਗਾਰੰਟੀ ਅਸੀਂ ਐਸ ਐਮ
ਆਇਆ ਨਹੀਂ ਵੀਰੇ ਇਹਦਾ ਨੈਟ
ਠੀਕ ਹੈ ਜੀ,
ਕੋਈ ਦਿੱਕਤ ਨਹੀਂ, ਲਵਾਓ ਚਲਾਓ ਮੇਰੇ ਵੀਰ, ਕੋਈ ਵਹਿਮ ਨਹੀਂ।
ਐਮ ਐਸ
ਠੀਕ ਹੈ ਜੀ, ਧੰਨਵਾਦ।
ਠੀਕ ਹੈ ਜੀ, ਓਕੇ ਮੇਰੇ ਵੀਰ।
ਕਰਤਾਰ ਟਰੈਕਟਰ, ਕਰਤਾਰ ਕੰਬਾਈਨ।
ਹੋਰ ਨੰਬਰਦਾਰ ਠੀਕ ਹੈ?
ਠੀਕ ਹੈ।
ਕਿੰਨੀ?
ਇਹ ਬੱਤੀ ਕਰਿਆ।
ਬੱਤੀ ਲੱਖ ਰੁਪਏ ਜੀ।
ਰਿਸ਼ਤਾ ਉਸਤਾ ਗਿਆ ਬਸ ਆੜ ਦਾ ਹੋਰ ਬਈ ਲਾ ਗਿਆ।
ਹੋਰ ਬਾਈ ਕੀ ਹਾਲ ਹੈ? ਦੇਖ ਰਹੇ ਹੋ ਮੇਲਾ? ਆਇਆ ਕੁਝ ਪਸੰਦ?
ਕਿਰਪੈਨ।
ਕੰਪੈਨ ਆਈ ਪਸੰਦ, ਲਿਓ ਬਾਈ ਫਿਰ। ਚਲੋ ਮਹਾਰਾਜ ਦੁਆਵੇਗਾ ਬਾਈ, ਲਹੇਂਗੇ ਫਿਰ। ਆ ਗਈ ਬਈ ਟਰਾਲੀਆਂ, ਮੁੰਡੇ ਗਰੁੱਪ ਆ ਗਈ, ਮੁੰਡੇ ਐਗਰੋ ਵਾਲੀ, ਮਲਕੀਤ ਬਾਈ ਵਾਲੀ ਟਰਾਲੀ, ਬਾਈ ਮਲਕੀਤ ਢਿੱਲੋਂ ਫਾਰਮ। ਚੰਗੀਆਂ ਟਰਾਲੀਆਂ ਬਣਾ ਰਹੇ ਆ ਬਾਈ, ਦੋ ਸਾਲ ਤੇ ਹੀ ਲੱਗੇ ਆ ਬਾਈ ਬਣਾਉਣ। ਆ ਗਈ ਬਾਈ ਛੋਟੀ ਟਰਾਲੀ ਜੀਪ ਵਾਲੀ। ਵਾਲਾ ਵੀ ਪੂਰਾ ਪ੍ਰਬੰਧ ਹੈ ਬਾਈ, ਐ ਰੋਟੀ ਪਾਣੀ ਦਾ ਸਾਰਾ ਦੇਖੋ। ਚਾਹ ਪੀਓ ਬਾਈ, ਰੋਟੀ ਛਕੋ, ਸਾਰਾ ਸਿਸਟਮ ਸਹੀ ਹੈ ਕਰਿਆ ਵਾ। ਲਿਆ ਬਾਈ ਚਾਹ ਦੇ ਲੰਬੜਦਾਰ, ਕਿੱਥੇ ਰਹਿ ਗਿਆ? ਇਹ ਉਹ ਆ ਗਈ ਬਾਈ ਇੰਡੀਆ ਦੀ ਸਭ ਤੋਂ ਮਹਿੰਗੀ ਕੰਪੈਨ, ਸਭ ਤੋਂ ਵਧੀਆ ਕੁਆਲਿਟੀ ਕੀ, ਯਾਨੀ ਇਹ ਬਾਹਰ ਕੀ ਹਾਲੈਂਡ ਹੈ। ਬਹੁਤ ਵਧੀਆ ਕੁਆਲਿਟੀ ਕੰਬਾਈਨ ਹੈ ਬਾਈ ਇਹ ਹਾਲੈਂਡ, ਨਿਊ ਹਾਲੈਂਡ। ਏਸੀ ਕੈਬਨ ਹੈ ਬਾਈ ਇਹ, ਕੰਪਨੀ ਫਿਟਡ ਹੈ, ਨਾਲੇ ਹੈਲਪਰ ਸੀਟ ਹੈ। ਪੂਰਾ ਪੂਰਾ ਜਿਹਾ ਜੁਗਾੜ ਹੈ ਬਾਈ, ਕੋਈ ਫਾਲਤੂ ਚੀਜ਼ ਨਹੀਂ ਲੱਗੀ ਵੀ ਐਨ। ਮੂਹਰੇ ਤੇ ਵੀ ਚਲਾਉਣ ਵਾਲੇ ਵਾਸਤੇ ਵਧੀਆ। ਫੁੱਲ ਮੇਲਾ ਭਰ ਰਿਹਾ ਬਾਈ ਐਨ, ਖਾਣ ਪੀਣ ਕਾ, ਰੋਟੀ ਪਾਣੀ ਦਾ ਸਭ ਵਧੀਆ ਪ੍ਰਬੰਧ ਕਰਿਆ ਵਾ ਐਨ। ਉਹ ਹਾਲੈਂਡ ਟਰੈਕਟਰ ਖੜਿਆ ਬਾਈ ਵੱਡਾ, ਉਹ ਵੀ ਦਿਖਾਵਾਂ ਆਪਾਂ ਤੁਹਾਨੂੰ। ਜੌਂਡੀਅਰ ਖੜੇ ਆ ਬਾਕੀ ਇੱਧਰ ਇੱਧਰ ਹਾਲੈਂਡ ਟਰੈਕਟਰ ਹੈ, ਇਹ ਵੱਡਾ ਹੈ, ਇਹ ਬੀਜੇ ਉਹਨਾਂ ਵਾਲਾ ਹੈਗਾ, ਬੀਜਾ ਫਾਰਮ ਵਾਲਿਆਂ ਦਾ। ਚੱਲਦੇ ਆਪਾਂ ਫਿਰ ਜੱਗੀ ਵਾਲਿਆਂ ਨੂੰ ਮਿਲਾਂ, ਆਪਣੇ ਗੁਆਂਢੀ ਭਾਈਆਂ ਨੂੰ। ਆ ਗਿਆ ਬਈ ਜੌਂਡੀਅਰ ਪੰਜਾਹ ਪਝੱਤਰ, ਸੰਧੂ ਫਾਰਮ ਜੋਧਾਂ ਵਾਲੇ ਦਾ ਟਰੈਕਟਰ ਹੈ ਬਾਈ ਇਹ, ਜਿੰਦੂ ਆ।
ਚੁਰੰਜਾ ਪੰਜ, ਕੰਪਨੀ ਫਿਟਡ ਏਸੀ ਕੈਬਨ ਹੈ ਬਾਈ ਇਹ ਟਰੈਕਟਰ। ਸਭ ਤੋਂ ਵੱਡੀ ਤਕਨੀਕ ਜੌਨ ਡੀਅਰ ਹੈ। ਇਹੋ ਲੈਣਾ ਬਾਈ ਮਾਰੇ ਬੰਦੇ ਨੇ, ਇਹਨੇ ਲੰਬੜਦਾਰ ਨੇ। ਲੰਬੜਦਾਰ ਪਾਈਏ ਹਾਰ ਫਿਰ। ਪਿੱਛੇ ਕੀ ਖੜਿਆ ਪਾਵਾਂ ਹਾਰ? ਹਾਂ, ਕਿ ਹਾਰਾਂ ਨੂੰ ਕਿਆ ਹੋ ਗਿਆ ਫਿਰ?
ਪੈਡੇ ਲੈ ਗਏ ਨੇ ਕਹਿਣੀ।
ਛੋਟੇ ਪੇਡੇ ਮਾਰ ਗਏ, ਬੋਨਾ ਰੋਗ ਮਾਰ ਗਿਆ ਕਰੇ ਬਾਈ। ਚਲੋ, ਇਹ ਆ ਗਿਆ ਬਾਈ ਦੋ ਸੌ ਸੱਠ H P Holland T ਸੱਤ,
ਰੋਡ ਦੇ ਲੱਗੇ
ਛੇ ਫੁੱਟ ਦੇ ਉੱਪਰ ਦਾ ਟਾਇਰ ਹੈ ਨਾ। ਡੇਢ ਦੋ ਕਰੋੜ ਦਾ ਟਰੈਕਟਰ ਹੋਣਾ ਇਹ। ਬੜਾ ਤਕੜਾ ਟਰੈਕਟਰ ਹੈ ਬਾਈ। ਜਹਾਜ਼ ਛੱਤੀ ਦੀ ਆ ਗਿਆ ਬਾਈ ਨਵੇਂ ਸਟਿੱਕਰਾਂ ਵਾ, ਸੁਪਰ ਪਲੱਸ। ਇਹ ਲਾਈਨ ਪੰਪ ਮਾ, ਇਹ ਮਾਈਕੋ ਵਾਲੇ ਮਾ। ਸੋਲਾਂ ਦੇ ਟਾਇਰ ਹੈ ਪਿੱਛੇ, four wheel drive. C R D I ਵਾਲੇ ਸਟਿੱਕਰਾਂ ਮਾ ਆ ਗਿਆ, ਜਿਹੜੇ ਮੈਂ C R D I sticker ਆਉਂਦੇ ਤੇ ਪਹਿਲਾਂ। ਇਹ ਆ ਗਿਆ ਛਪੰਜਾ ਵੀਹ C R D I, ਛੱਤੀ ਸੌ ਦੋ। ਇਹ ਵੀ ਲਾਈਨ ਪੰਪ ਹੈ,
ਦੂਆ ਪੰਪ ਆ।
ਇਹ ਵੀ ਲਾਈਨ ਪੰਪ ਹੈ, ਉਹ ਵੀ ਲਾਈਨ ਪੰਪ ਹੈ। ਪੰਜਾਹ ਐਚ ਪੀ। ਕੁਲਵੀਰ ਕੇ ਸੁਪਨੇ ਮਾਣੇ ਵਾਲਾ ਟਰੈਕਟਰ ਹਾਲੈਂਡ।
ਆ ਨਹੀਂ ਹੈਗਾ ਉਹ ਇੱਧਰਲੇ ਆ ਡੁਪਲੀਕੇਟ ਆ ਤਾਂ ਇਹਦਾ ਪੰਪ ਵੀ ਦੂਆ ਹੈ।
ਉਹਨੂੰ ਵੀ ਉਹੀ ਹੈ, ਲਾਈਨ ਪੰਪ ਹੈ ਮੈਕੋ ਵਾਲਾ। ਹਾਲੈਂਡ ਕੇ ਦਿਨ ਆ ਗਏ ਬਾਈ, ਹਾਲੈਂਡ ਕੇ ਦਿਨ ਆ ਗਏ। ਵੜ ਗਏ ਬਾਈ ਹਾਲ ਚ ਅੰਦਰ। ਦਸਤਾਰਾਂ ਸਜਾਈਆਂ ਜਾ ਰਹੀਆਂ ਬਾਈ ਉਰੇ।
ਵੀ ਬੰਦੇ ਬਣ ਜਾਓ। ਕਾਫੀ ਤੁਸੀਂ ਜੇਬਾਂ ਕੱਟੀਆਂ, ਜੇਬਾਂ ਕੱਟ ਕੇ ਘਰ ਵੀ ਜਾਂਦੇ, ਦੀਵੇ ਜਗਦੇ ਨਹੀਂ ਰਹਿੰਦੇ, ਕੀਰਤਨ ਦੀਵੇ ਅਲੋਪ ਹੋ ਜਾਂਦੇ ਨੇ। ਦਸਾਂ ਨੌਹਾਂ ਦੀ ਕਿਰਤ ਕਮਾਈ ਫੜਦੀ ਆ, ਜੇਬਾਂ ਕੱਟ ਕੇ ਕਿਤੇ ਗੁਜ਼ਾਰੇ ਨਹੀਂ ਹੁੰਦੇ, ਕਿਤੇ ਵੀ ਚੋਰੀ ਦੇ ਪੁੱਤ ਗੱਭਰੂ ਨਹੀਂ ਹੁੰਦੇ। ਇਸ ਕਰਕੇ ਉਹਨਾਂ ਨੂੰ ਬੇਨਤੀ ਆ ਤੇ ਤਾੜਨਾ ਵੀ ਆ ਕਿ ਬਹੁਤ ਵੱਡੀ ਪੱਧਰ ਤੇ ਜਿਹੜੀਆਂ ਜੇਬਾਂ ਨੇ ਉਹ ਕੱਟੀਆਂ ਗਈਆਂ। ਮੈਂ ਦੁਬਾਰਾ ਫੇਰ ਬੇਨਤੀ ਕਰਦਾ ਕਿ ਜੇਕਰ ਗੀਜਿਆਂ ਦੇ ਵਿੱਚ ਕੁਝ ਪਾਇਆ ਹੋਇਆ, ਉਹਨਾਂ ਨੂੰ ਜੇਬਾਂ ਦੇ ਵਿੱਚ ਪਾ ਦਿਓ। ਗੀਜਾ ਕੱਟਣਾ ਬੜਾ ਸੁਖਾਲਾ ਵਾ। ਇਸ ਕਰਕੇ ਮੈਂ ਬੇਨਤੀ ਕਰੂੰਗਾ ਡਾਕਟਰ ਅਮਰਜੀਤ ਸਿੰਘ ਜੀ ਪੀਏਯੂ ਤੋਂ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸਟੇਜ ਤੇ ਆਉਣ, ਆ ਕੇ ਤੁਹਾਡੇ ਨਾਲ।
ਰਾਮਾ ਜੰਡੂ ਲੈ ਬਈ ਕਿ ਸਟਾਲ ਪਰ ਪਹੁੰਚੇ ਆਪਾਂ, ਜਿਹੜੇ ਬਈ ਆਲੂਆਂ ਕੇ ਮਹਾ ਕਿੰਗ ਕੁਹਾਨੇ ਆ। ਇਹ ਸਾਰੇ ਇੰਪਲੀਮੈਂਟ ਆਲੂਆਂ ਕੇ, ਗਰੀਡਰ, ਆਲੂ ਲਾਣ ਵਾਲੇ, ਆਲੂ ਪੱਟਣ ਵਾਲੇ, ਪੂਰਾ ਤਗੜਾ ਜੁਗਾੜ ਹੈ ਬਾਈ ਇਹਨਾਂ ਦਾ। ਸਿਸਟਮ ਬਹੁਤ ਵਧੀਆ ਕੁਆਲਿਟੀ ਦੀ ਮਸ਼ੀਨਾਂ, ਆਲੂਆਂ ਪਰੇ ਕੰਮ ਕਰ ਰਹੇ ਆ ਜ਼ਿਆਦਾ ਇਹ। ਇਹ ਚਾਰ ਔਲੀਆਂ ਲਾਂਦੀ ਆ ਆਲੂਆਂ ਦੀ ਆਟੋਮੈਟਿਕ ਮਸ਼ੀਨ, ਬਾਰਾਂ ਤੇਰਾਂ ਕੁਇੰਟਲ ਮੈਂ ਖਾਲੀ ਮਸ਼ੀਨ ਮੈਂ ਵਜਨ ਹੈ। ਲਾ ਲਓ ਹਿਸਾਬ ਕਿੱਡਾ ਕੁ ਟਰੈਕਟਰ ਚਲਾਏਗਾ ਇਹਨੂੰ। ਇਹ ਆ ਗਿਆ ਗ੍ਰੇਡਰ ਆਪਣਾ ਆਲੂ ਛਾਂਟਣ ਵਾਲਾ। ਲੈ ਬਈ ਮੇਲਾ ਘੁੰਮ ਲਏ ਫਿਰ ਲਏ ਐਨ, ਚੱਲਦੇ ਆ ਪਿੰਡ ਨੂੰ ਹੁਣ।